Hallelujah.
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 Hallelujah. Praise the Lord everyone. परमेश्वर आप सब लोगों को बहुत सारी बरकत और आशीष दे चुके हैं। और जैसे कि आप जानते हो कि पंजाब में इन दिनों में बहुत ज़्यादा ऐसे अलग अलग गांवों में, अलग अलग जगहों पे ऐसे बहुत ज़्यादा बारिश के कारण पानी आ चुका है, फ्लड आया हुआ है और जिसके कारण बहुत ज़्यादा लोग मुश्किल में हैं। कई लोग तो खाने से भी तरस रहे हैं, इतनी ज़्यादा दिक्कत में हैं। कुछ तो ऐसे हमें बता रहे हैं कि मतलब हमें बस बचा लो, हमारी जान बचा लो, ऐसे करके हमें बहुत सारी कॉल्स आ रही हैं। और मैं परमेश्वर का thanks करता हूँ, धन्यवाद करता हूँ कि परमेश्वर ने सुखपाल राणा मिनिस्ट्री को, अपने दास को, उनके ऊपर इतनी बड़ी ग्रेस की है, इतनी बड़ी ग्रेस उनके ऊपर काम कर रही है इस मिनिस्ट्री के ऊपर, कि जिससे परमेश्वर ने इस मिनिस्ट्री को इस योग्य बनाया कि हम दूसरे लोगों की मदद कर सके, जो पीड़ित लोग हैं, जो फ्लड के सताए हुए लोग हैं, उनके पास जाकर हमारी टीम मदद कर सके। और आज हम ये आप देख रहे हैं दो गाड़ियाँ, ये राशन से भरी हुई हैं और हम आज डेरा बाबा नानक साइड जा रहे हैं। वहाँ पे जो लोग पीड़ित हैं, परेशान हैं, जिनके पास ना तो प्रशासन के कुछ लोग, ना तो प्रशासन पहुंचा है, ना कुछ कोई भी मदद के लिए पहुंचा नहीं है, लेकिन ऐसे उन्होंने हमारे यहाँ पर अप्रोच की और जिससे परमेश्वर मतलब इस मिनिस्ट्री को इस्तेमाल कर रहा है उनके जीवन में उनकी मदद करने के लिए। तो आज हम डेरा बाबा नानक जा रहे हैं और कल हम अबोहर जाएंगे और फिर उसके बाद गुरदासपुर ज़िला, फिर उसके बाद हम फिरोजपुर भी जाएंगे। ऐसे परमेश्वर इस मिनिस्ट्री को बहुत ज़्यादा इस्तेमाल कर रहा है। खुदा ने अपने दास के ऊपर जो बड़ी ग्रेस की है इस मिनिस्ट्री के ऊपर, कि उनके इस ग्रेस के द्वारा इस मिनिस्ट्री इस योग्य हुई कि लोगों की हम मदद कर सकें। तो परमेश्वर आपको बहुत सारी बरकत दे चुके हैं। God bless you. आमीन।
ਹਾਲੇਲੂਇਆ, ਹਾਲੇਲੂਇਆ। ਮੈਂ ਸਭ ਤੋਂ ਪਹਿਲੇ ਉਸ ਜ਼ਿੰਦਾ ਪਰਮੇਸ਼ਵਰ ਜੀ ਦਾ ਧੰਨਵਾਦ ਕਰਦਾ ਔਰ ਕਿਉਂਕਿ ਪਰਮੇਸ਼ਵਰ ਵੀ ਹੈ ਜਿਹੜਾ ਸਾਨੂੰ ਰੋਜ਼ ਦੀ ਰੋਟੀ ਵੀ ਦਿੰਦਾ ਹੈ ਔਰ ਸਾਨੂੰ ਹਮੇਸ਼ਾ ਜਿਹੜਾ ਹਰ ਇੱਕ ਜ਼ਿੰਦਗੀ ਦੀ ਬਰਕਤ ਦੇ ਨਾਲ ਵੀ ਉਹ ਮਾਲਾ ਮਾਲ ਕਰਦਾ ਹੈ। ਜਿੱਥੇ ਮੈਂ ਸਭ ਤੋਂ ਪਹਿਲੇ ਪਰਮੇਸ਼ਵਰ ਜੀ ਦਾ ਧੰਨਵਾਦ ਕਰਦਾ, ਉੱਥੇ ਮੈਂ ਧੰਨਵਾਦ ਕਰਦਾ ਅਪੋਸਟਲ ਪੌਲ ਸੁਖਪਾਲ ਰਾਣਾ ਜੀ ਦਾ, ਕਿਉਂਕਿ ਮੇਰੀ ਕੱਲ੍ਹ ਹੀ ਉਹਨਾਂ ਨਾਲ ਮੀਟਿੰਗ ਹੋਈ ਸੀ ਔਰ ਜਦੋਂ ਅਸੀਂ ਹੜ੍ਹ ਪੀੜਤ ਆਪਣੇ ਪੰਜਾਬ ਨੂੰ ਦੇਖਿਆ ਕਿ ਪੰਜਾਬ ਦੇ ਅੰਦਰ ਬਹੁਤ ਹੀ ਬੁਰੇ ਹਾਲਾਤ ਨੇ, ਲੋਕ ਜਿਹੜੇ ਆ ਖਾਣੇ ਤੋਂ ਵੀ ਤਰਸ ਰਹੇ ਨੇ, ਲੋਕ ਜਿਹੜੇ ਬੁਰੀ ਤਰ੍ਹਾਂ ਪਾਣੀ ਦੇ ਵਿੱਚ ਫਸੇ ਨੇ ਔਰ 10-10, 15-15 ਫੁੱਟ ਪਾਣੀ ਜਿਹੜਾ ਘਰਾਂ ਦੇ ਵਿੱਚ ਭਰਿਆ ਔਰ ਦੂਜੀ ਦੂਜੀ, ਤੀਜੀ ਤੀਜੀ ਮੰਜ਼ਲ ਤੇ ਲੋਕ ਫਸੇ ਨੇ। ਔਰ ਜਦੋਂ ਇਹ ਸਾਰਾ ਡਿਸਕਸ ਅਪੋਸਟਲ ਪੌਲ ਸੁਖਪਾਲ ਰਾਣਾ ਜੀ ਨਾਲ ਕੀਤਾ ਗਿਆ ਔਰ ਉਹਨਾਂ ਦੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਤਰਸ ਵਾਲਾ ਜਿਹੜਾ ਸੀਗਾ, ਇੱਕ ਉਹਨਾਂ ਦੇ ਮਨ 'ਚ ਤਰਸ ਆਇਆ ਕਿ ਚਾਹੇ ਸਾਡਾ ਮਸੀਹੀ ਸਮਾਜ ਹੋਵੇ, ਚਾਹੇ ਸਿੱਖ ਸਮਾਜ ਹੋਵੇ, ਚਾਹੇ ਹਿੰਦੂ ਸਮਾਜ, ਮੁਸਲਿਮ, ਕੋਈ ਵੀ ਹੋਵੇ, ਕੋਈ ਵੀ ਜਾਤ ਪਾਤ ਦਾ ਇਸ ਟਾਈਮ ਜਿਹੜਾ ਨੈਚੁਰਲ ਡਿਜ਼ਾਸਟਰ ਹੈ, ਜਿਹੜੀ ਇਹ ਕੁਦਰਤ ਦਾ ਇੱਕ ਹੜ੍ਹ ਵਾਲਾ ਜਿਹੜਾ ਇਹ ਸਮਾਂ ਆ, ਇਹਦੇ ਵਿੱਚ ਕੋਈ ਜਾਤ ਪਾਤ ਨਹੀਂ ਆ। ਇਹਦੇ ਵਿੱਚ ਸਿੱਖ, ਹਿੰਦੂ, ਮੁਸਲਿਮ, ਕ੍ਰਿਸਚਨ ਸਾਰੇ ਹੀ। ਔਰ ਅਪੋਸਟਲ ਜੀ ਨੇ ਕਿਹਾ ਕਿ ਸਾਰਿਆਂ ਵਾਸਤੇ ਹੀ ਤੁਸੀਂ ਜਿਹੜਾ ਇਹ ਰਾਸ਼ਨ ਦਾ ਉਪਰਾਲਾ ਕਰਨਾ ਆ। ਔਰ ਤੁਸੀਂ ਆ ਦੇਖ ਸਕਦੇ ਹੋ ਕਿ ਦੋ ਟਰੱਕ ਜਿਹੜੇ ਆ, ਆ ਮਿਨੀ ਟਰੱਕ ਜਿਹੜੇ ਆ, ਇਹ ਰਾਸ਼ਨ ਦੇ ਨਾਲ ਬਿਲਕੁਲ ਖਚਾ ਖਚ ਭਰੇ ਹੋਏ ਨੇ। ਔਰ ਇਹ ਤੇ ਸਾਡੀ ਸ਼ੁਰੂਆਤ ਹੈ, ਜਿਹੜੀਆਂ ਪਿੱਛੇ ਹੋਰ ਵੀ ਜਿਹੜਾ ਆ, ਚਾਹੇ ਉਹ ਰਮਦਾਸ ਹੋਵੇ, ਡੇਰਾ ਬਾਬਾ ਨਾਨਕ ਹੋਵੇ, ਫਿਰੋਜ਼ਪੁਰ ਹੋਵੇ, ਹਰੀਕੇ ਪੱਤਨ ਹੋਵੇ, ਸੰਗਰੂਰ ਹੋਵੇ, ਜਿੱਥੇ ਜਿੱਥੇ ਵੀ, ਗੁਰਦਾਸਪੁਰ ਹੋਵੇ, ਜਿੱਥੇ ਜਿੱਥੇ ਵੀ ਹੜ੍ਹ ਪੀੜਤ ਲੋਕ ਫਸੇ ਨੇ, ਅਸੀਂ ਉਹਨਾਂ ਨੂੰ ਰਾਸ਼ਨ ਤੇ ਪ੍ਰਭੂ ਦੀ ਕਿਰਪਾ ਨਾਲ ਪਹੁੰਚਾ ਹੀ ਰਹੇ ਹਾਂ। ਅਪੋਸਟਲ ਪੌਲ ਸੁਖਪਾਲ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਰਾਸ਼ਨ ਤੇ ਪਹੁੰਚਾਵਾਂਗੇ ਵੀ, ਪਰ ਸਾਨੂੰ ਹੁਣੇ ਹੁਣੇ ਫੋਨ ਆ ਰਹੇ ਸੀ ਕਈ ਜਗ੍ਹਾ ਤੇ ਜਿਹੜੇ ਲੋਕ ਫਸੇ ਨੇ, 8-8, 10-10 ਜੀ ਜਿਹੜੇ ਨੇ ਇੱਕ ਜਗ੍ਹਾ ਤੇ ਫਸੇ ਨੇ। ਅਬ ਸਾਡੀ ਹੁਣੇ ਹੀ ਡੀਸੀ ਸਾਹਿਬ ਨਾਲ ਔਰ ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ ਔਰ ਅਸੀਂ ਵਿਦਇਨ 2 ਆਵਰਸ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਕੱਢ ਕੇ ਲੈ ਕੇ ਆਵਾਂਗੇ ਔਰ ਹਰ ਤਰੀਕੇ ਦੀ ਮਦਦ ਜਿਹੜੀ ਆ ਅਪੋਸਟਲ ਪੌਲ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਕੀਤੀ ਜਾਊਗੀ। ਇਹ ਸ਼ੁਰੂਆਤ ਹੈ, ਭਵਿੱਖ ਦੇ ਵਿੱਚ ਵੀ ਜਿੱਥੇ ਜਿੱਥੇ ਲੋੜ ਪਏਗੀ ਸਾਡੀ ਮਿਨਿਸਟਰੀ, ਸਾਡੀ ਟੀਮ ਤੁਸੀਂ ਦੇਖ ਸਕਦੇ ਹੋ 24 ਘੰਟੇ ਜਾਗਦੀ ਰਹੇਗੀ ਔਰ ਪਹਿਰੇਦਾਰੀ ਦੇ ਵਾਂਗ ਖੜੇ ਰਹੇਗੀ, ਤਾਂ ਕਿ ਇਹ ਲੋਕ ਜਿਹੜੇ ਨੇ ਫਸੇ ਨੇ, ਇਹਨਾਂ ਨੂੰ ਰੈਸਕਿਊ ਕਰਕੇ, ਇਹਨਾਂ ਨੂੰ ਜਿਹੜਾ ਖਾਣਾ ਦੇ ਕੇ, ਜਿੱਥੇ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਕੇ, ਹਰ ਤਰੀਕੇ ਦੀ ਸਹੂਲਤ ਕੋਸ਼ਿਸ਼ ਕਰਕੇ ਉੱਥੇ ਪਹੁੰਚਾ ਦਿੱਤੀ ਜਾਊਗੀ। ਔਰ ਅੱਜ ਤੋਂ ਹੀ ਸਾਡਾ ਕਾਫਲਾ ਰਵਾਨਾ ਹੋਣ ਜਾ ਰਿਹਾ ਹੈ ਔਰ ਮੈਂ ਸਮਝਦਾ ਕਿ ਪ੍ਰਭੂ ਅਪੋਸਟਲ ਜੀ ਨੂੰ ਵੀ ਬਰਕਤ ਦੇਵੇ, ਸਾਡੀ ਮਿਨਿਸਟਰੀ ਨੂੰ ਵੀ ਬਲੈਸ ਕਰੇ ਔਰ ਜਿਹੜੇ ਜਿਹੜੇ ਲੋਕ ਫਸੇ ਨੇ ਸਾਨੂੰ ਇਹ ਹਿੰਮਤ ਦੇਵੇ ਪਰਮੇਸ਼ਵਰ ਕਿ ਅਸੀਂ ਉਹਨਾਂ ਲੋਕਾਂ ਨੂੰ ਕੱਢ ਕੇ ਉਹਨਾਂ ਨੂੰ ਮੰਜ਼ਿਲ ਤੱਕ ਸੇਫ ਜ਼ੋਨ ਦੇ ਵਿੱਚ ਲੈ ਸਕੀਏ। ਧੰਨਵਾਦ, ਜੈ ਮਸੀਹ ਕੀ, ਸ਼ੁਕਰੀਆ।